ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਨੀ ਹੈ ਖਾਸ ਤੌਰ 'ਤੇ ਜਿੱਥੇ ਤੁਹਾਡਾ ਝੋਨਾ ਜਿਹੜਾ ਉਹ ਜਿਹੜੀ ਘੱਟ ਸਮੇਂ ਵਾਲੀ ਕਿਸਮ ਆ ਉਹ 40-45 ਦਿਨ 'ਤੇ, ਅਤੇ ਜਿਹੜੀਆਂ ਦਰਮਿਆਨੇ ਵਾਲੀਆਂ ਜਿਹੜੀਆਂ ਕਿਸਮਾਂ ਨੇ ਉਹ 50, 55, 60, 65 ਦਿਨ 'ਤੇ ਹੈ। ਉਹਦੇ ਵਿੱਚ ਇਸ ਟਾਈਮ ਖਾਸ ਖਿਆਲ ਰੱਖਣ ਦੀ ਜ਼ਰੂਰਤ ਹੈ, ਕਿਉਂਕਿ ਜਿਹੜਾ ਮੌਸਮ ਹੈ, ਹਵਾ ਦੇ ਵਿੱਚ ਜਿਹੜੀ ਨਮੀ ਆ ਉਹ 75-80% ਦੇ ਕਰੀਬ ਆ, 70 ਤੋਂ 80, 85 ਦੇ ਦਰਮਿਆਨ ਵੱਖ ਵੱਖ ਏਰੀਆ ਦੇ ਹਿਸਾਬ ਦੇ ਨਾਲ, ਕਿਉਂਕਿ ਟੁੱਟਵੇਂ ਮੀਂਹ ਪੈ ਰਹੇ ਆ ਅਤੇ ਟੈਂਪਰੇਚਰ ਆ ਜਿਹੜਾ ਉਹ 25 ਤੋਂ 35 ਦੇ ਦਰਮਿਆਨ ਚੱਲ ਰਿਹਾ। ਹਵਾ ਦੇ ਵਿੱਚ ਨਮੀ ਅਤੇ ਗਰਮੈਸ਼, ਇਹ ਦੋਹੇਂ ਹਾਲਤ ਨੇ ਜਿਹੜੇ ਉਹ ਉੱਲੀ ਰੋਗਾਂ, ਖਾਸ ਤੌਰ 'ਤੇ ਸ਼ੀਥ ਬਲਾਈਟ, ਤਣੇ ਦੁਆਲੇ ਪੱਤੇ ਦਾ ਝੁਲਸ ਰੋਗ ਆ ਜਿਹੜਾ, ਉਹ ਫਸਲ ਦੇ ਵਿੱਚ ਹਮਲਾ ਕਰ ਸਕਦਾ। ਖਾਸ ਤੌਰ 'ਤੇ ਜਿੱਥੇ ਕਿਉਂਕਿ ਪਿਛਲੇ ਸਮੇਂ ਦੌਰਾਨ ਮੀਂਹ ਘੱਟ ਪਏ ਆ, ਕਿਸਾਨਾਂ ਨੇ ਜਿਹੜਾ ਹੈਗਾ ਯੂਰੀਆ ਖਾਦ ਦੀ ਥੋੜ੍ਹੀ ਜਿਹੀ ਲਾਗਤ ਵੱਧ ਆ ਗਈ। ਯੂਰੀਆ ਜਿੱਥੇ ਵੱਧ ਪਈ, ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰਿਹਾ, ਉੱਥੇ ਹੋਰ ਵੀ ਧਿਆਨ ਰੱਖਣ ਦੀ ਜ਼ਰੂਰਤ ਆ, ਕਿਉਂਕਿ ਇਹ ਦੌਗੀਆਂ ਦੇ ਵਿੱਚ ਰੋਗ ਸ਼ੁਰੂ ਹੁੰਦਾ। ਕਈ ਵਾਰ ਆਪਾਂ ਨੂੰ ਸ਼ੁਰੂਆਤ 'ਚ ਪਤਾ ਨਹੀਂ ਲੱਗਦਾ। ਮੁੱਢਾਂ ਵਾਲੇ ਪਾਸੇ ਤੋਂ ਪਾਣੀ ਦੀ ਸਤ੍ਹਾ ਦੇ ਨੇੜੇ, ਜਿੱਥੋਂ ਤੱਕ ਪਾਣੀ ਆਪਾਂ ਖੇਤ 'ਚ ਲਾਉਂਦੇ ਹਾਂ, ਉਹਦੇ ਨੇੜੇ ਜਿਹੜੇ ਹੈਗੇ ਤਣੇ 'ਤੇ ਸਲੇਟੀ ਰੰਗ ਦੇ ਧੱਬੇ ਪੈਂਦੇ ਰਹਿੰਦੇ ਆ, ਜਿਹੜੇ ਸਿਰਿਆਂ ਤੋਂ ਜਾਮਣੀ ਹੁੰਦੇ ਆ, ਕੌਡੀਆਂ ਵਰਗੇ ਜਿਹੜੇ ਧੱਬੇ ਜੇ ਤਣੇ ਦੇ ਉੱਤੇ ਪੈਣਗੇ। ਫਸਲ ਨੂੰ ਫਰੋਲ ਕੇ ਵਿੱਚੋਂ ਚੈੱਕ ਕਰਦੇ ਰਹੋ, ਜਿੱਥੇ ਇਹ ਰੋਗ ਦਾ ਹਮਲਾ ਹੈਗਾ ਤਾਂ ਤੁਰੰਤ ਆਪਾਂ ਜਿਹੜੇ ਉੱਲੀ ਨਾਸ਼ਕ ਹੈ ਉਹ ਸਪਰੇਅ ਕਰਨੀ ਹੈ, ਕਿਉਂਕਿ ਜਿੱਥੇ ਰੋਗ ਆ ਗਿਆ, ਵੱਧ ਗਿਆ, ਤਾਂ ਉੱਥੇ ਨਸਾਰੇ ਸਮੇਂ ਖਾਸ ਤੌਰ 'ਤੇ ਮੁੰਜਰਾਂ 'ਚ ਦਾਣੇ ਪੂਰੇ ਨਹੀਂ ਬਣਦੇ ਗੇ, ਫਲਾਵਰਿੰਗ ਪ੍ਰੋਪਰ ਨਹੀਂ ਹੋਣੀ ਗੀ, ਕਿਉਂਕਿ ਉੱਲੀ ਰੋਗ ਨੇ ਅਟੈਕ ਕਰਨਾ। ਤਾਂ ਫਸਲ ਦੇ ਵਿੱਚ ਜਿਹੜੀ ਹੈਗੀ ਆ ਜਿਹੜੇ ਟਿਸ਼ੂਜ਼ ਨੇ, ਜਾਈਲਮ ਟਿਸ਼ੂ ਆ, ਫਲੋਇਮ ਟਿਸ਼ੂ ਆ, ਉਹ ਪ੍ਰਭਾਵਿਤ ਹੁੰਦੇ ਆ, ਜਿਹਦੇ ਨਾਲ ਪੂਰੀ ਸਪਲਾਈ ਆ ਜਿਹੜੀ ਖੁਰਾਕ ਦੀ ਉਹ ਰੁਕਦੀ ਆ ਅਤੇ ਫਸਲ ਦੇ ਵਿੱਚ ਇਨਫੈਕਸ਼ਨ ਦੇ ਨਾਲ ਉਹਦਾ ਜਿਹੜਾ ਹੈਗਾ ਡਿਵੈਲਪਮੈਂਟ ਵੀ, ਜਿਹੜੀ ਭੋਜਨ ਬਣਾਉਣ ਦੀ ਸਮਰੱਥਾ ਜਾਂ ਮੂਵਮੈਂਟ ਆ, ਉਹ ਰੁਕ ਜਾਂਦੀ ਆ, ਤਾਂ ਝਾੜ 'ਤੇ ਬਹੁਤ ਅਸਰ ਪੈ ਜਾਂਦਾ। ਤਾਂ ਜਿਹੜਾ ਜੇ ਆਪਾਂ ਗੱਲ ਕਰੀਏ ਸਭ ਤੋਂ ਬੈਸਟ ਅਤੇ ਸਸਤਾ ਉੱਲੀਨਾਸ਼ਕ, ਉਹ ਟੈਬੂਕੋਨਾਜ਼ੋਲ ਤੁਸੀਂ ਫੋਲੀਕਿਓਰ 200 ml ਪ੍ਰਤੀ ਏਕੜ ਉਹ ਕਰ ਸਕਦੇ ਆ। ਪਰ ਜੇ ਪਿਛਲੇ ਸਾਲਾਂ ਤੋਂ ਲਗਾਤਾਰ ਵਰਤ ਰਹੇ ਆ ਤਾਂ ਗਰੁੱਪ ਬਦਲ ਕੇ ਕਰੋ। ਤੁਸੀਂ ਜਿਹੜੀ 150 ml Pulsar ਵੀ ਕਰ ਸਕਦੇ ਆ, ਜਾਂ ਫਿਰ ਐਜੋਕਸੀ ਪਲੱਸ ਟੈਬੂਕੋਨਾਜ਼ੋਲ, ਜਿਹੜੇ ਦੋ ਟੈਕਨੀਕਲ ਆਉਂਦੇ ਆ, ਉਹ ਵੀ ਬਹੁਤ ਵਧੀਆ ਰਿਜ਼ਲਟ ਆ, ਉਹਦੀ ਵੀ ਵਰਤੋਂ ਤੁਸੀਂ ਜਿਹੜੀ ਹੈਗੀ ਆ ਕਰ ਸਕਦੇ ਆ। ਐਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਹੈ, ਜਿਵੇਂ ਕਸਟੋਡੀਆ ਦੇ ਨਾਂ 'ਤੇ ਆਉਂਦੀ ਹੈ, 200 ml ਪ੍ਰਤੀ ਏਕੜ ਉਹ ਵਰਤਣੀ ਹੈ, ਜਾਂ 200 ml ਜਿਹੜੀ ਤੁਸੀਂ ਐਮੀਸਟਾਰ ਟੋਪ ਵਾਲਾ ਟੈਕਨੀਕਲ ਆ, ਕੋਈ ਹੋਰ ਕੰਪਨੀ ਦੇ ਵਿੱਚ ਸਸਤਾ ਮਿਲਦਾ, ਉਹ ਕਰ ਸਕਦੇ ਆ। 80 ਗ੍ਰਾਮ ਤੁਸੀਂ ਨੈਟੀਵੋ ਟੈਕਨੀਕਲ ਦੀ ਵਰਤੋਂ ਕਰ ਸਕਦੇ ਆ। ਬੈਸਟ ਰਿਜ਼ਲਟ ਜਿਹੜੇ ਟੈਬੂਕੋਨਾਜ਼ੋਲ ਜਿਹੜਾ ਫੋਲੀਕਿਊਰ ਆ, ਉਹਦੇ ਵੀ ਬੈਸਟ ਰਿਜ਼ਲਟ ਮਿਲਦੇ ਆ। ਕੋਸ਼ਿਸ਼ ਕਰੋ ਕਿ ਜੇ 15 20 15 ਦਿਨ ਤੇ 12 ਦਿਨ ਤੇ ਚੈੱਕ ਕਰੋ ਫਸਲ ਨੂੰ, ਜੇ ਜ਼ਰੂਰਤ ਪੈਂਦੀ ਆ ਤਾਂ ਸਪਰੇਅ ਨੂੰ ਕਿਸਾਨ ਵੀਰੋ ਰਿਪੀਟ ਜ਼ਰੂਰ ਕਰ ਦਿਓ। ਜਿੱਥੇ ਤੁਹਾਡੀ ਫਸਲ 'ਚ 45, 50, 55, 60 ਦਿਨ ਦੇ ਦਰਮਿਆਨ ਆਪਦੀ ਫਸਲ ਚੈੱਕ ਕਰੋ, ਵਾਟਾਂ ਬੰਨਿਆਂ ਦੇ ਖਾਲਾਂ ਦੇ ਨੇੜੇ ਉੱਥੇ ਰੋਗ ਤੁਹਾਨੂੰ ਨਜ਼ਰ ਆ ਸਕਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।